ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਬਿਰਤਾਂਤ ਇਤਿਹਾਸ ਸਰਵਣ ਕਰਦੇ ਹੋ। ਅੱਜ ਦਾ ਜੋ ਪ੍ਰਸੰਗ ਹੈ, ਜੋ ਵਰਤਮਾਨ ਰਮਦਾਸ ਨਗਰ ਹੈ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਜੀ ਦੇ ਬੇਨਤੀ ਕਰਨ ਤੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੇ ਪਰਮ ਗੁਰਸਿੱਖਾਂ ਨੂੰ ਇੱਕ ਨਗਰ ਆਬਾਦ ਕਰਕੇ ਦੇਣਾ ਚਾਹੁੰਦੇ ਨੇ। ਬਚਨ ਹੋਇਆ ਸੀ ਕਿ ਬਾਬਾ ਬੁੱਢਾ ਜੀ, ਜਦੋਂ ਤੁਹਾਡੇ ਘਰ ਵਿੱਚ ਚੌਥੇ ਪੁੱਤਰ ਭਾਈ ਭਾਨਾ ਜੀ ਦਾ ਜਨਮ ਹੋਵੇਗਾ, ਉਸ ਵਕਤ ਅਸੀਂ ਆ ਤੁਹਾਡੇ ਛੱਪਰਾਂ ਵਾਲੇ ਸਥਾਨ ਦੇ ਉੱਤੇ ਸੋਹਣਾ ਨਗਰ ਤੁਹਾਨੂੰ ਵਸਾ ਕੇ ਦੇਵਾਂਗੇ, ਨੀਂਹ ਰੱਖਾਂਗੇ। ਗੁਰੂ ਸਾਹਿਬ ਜੀ ਆਪਣੇ ਕੀਤੇ ਹੋਏ ਬਚਨਾਂ ਦੇ ਅਨੁਸਾਰ ਬਾਬਾ ਬੁੱਢਾ ਜੀ ਦੇ ਘਰ ਆਏ। ਬਾਬਾ ਬੁੱਢਾ ਜੀ ਅਤੇ ਬੀਬੀ ਮਰੋਆ ਜੀ ਦੇ ਵੱਲੋਂ ਬੇਨਤੀ ਕਰਨ ਤੇ ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਕਹਿ ਕੇ ਇੱਕ ਕਹੀ ਮੰਗਵਾਈ ਅਤੇ ਬਾਲਕ ਭਾਈ ਭਾਨਾ ਜੀ ਦੇ ਹੱਥ ਨੂੰ ਛੁਹਾ ਕੇ ਬਾਬਾ ਬੁੱਢਾ ਜੀ ਦੇ ਕਰ ਕਮਲਾਂ ਵਿੱਚ ਪਕੜਾ ਦਿੱਤੀ ਅਤੇ ਬਚਨ ਕੀਤਾ ਕਿ ਨਗਰ ਦੀ ਨੀਂਹ ਰੱਖੋ। ਕਵੀ ਮੰਗਲ ਸਿੰਘ ਜੀ ਉਪਦੇਸ਼ਕ ਇਸ ਦੇ ਬਾਰੇ ਲਿਖਦੇ ਹਨ: ਫਿਰ ਗੁਰ ਕਹਾ ਕਹੀ ਮਿਸ਼ਟਾਨ, ਝੱਬਦੇ ਲਿਆਵੋ ਅੱਜ ਪਛਾਨ। ਸੁਨਤ ਸਾਰ ਬੁੱਢਾ ਲੈ ਆਇਆ, ਦਿਵਸ ਵਿਸਾਖੀ ਦਾ ਸੁਭ ਆਇਆ। ਕਹੀ ਹੱਥ ਭਾਨੇ ਪਕੜਾਈ, ਟਕ ਤਾਸ ਥਲ ਦੀਆ ਲਗਾਈ। ਕਹੀ ਥਿੜਕ ਦੂਜੇ ਥਲ ਆਈ, ਰੋੜ ਭਿੱਖੇ ਗੁਰ ਗਿਰਾ ਅਲਾਈ। ਚੌਥਾ ਜਾਮਾ ਹਮਰਾ ਆਵੈ, ਏਥੋਂ ਕਸਬਾ ਹੋਰ ਵਸਾਵੈ। ਇਹ ਬਸਤੀ ਦੀ ਹੋਏ ਉਜਾਰ, ਬਸੀ ਰਹੇਗੀ ਕੁਝ ਕੋ ਵਿਚਾਰ। ਤੁਧ ਸੁਤ ਸੁਤ ਦਾ ਸੁਤ ਪੈ ਜਾਨੋ, ਕਰੇ ਆਬਾਦੀ ਔਰ ਪਛਾਨੋ। ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਜੀ ਦਾ ਬਚਨ ਮੰਨ ਕੇ ਜਦ ਨੀਂਹ ਰੱਖਣ ਵਾਸਤੇ ਕਹੀ ਜ਼ਮੀਨ ਦੇ ਉੱਪਰ ਮਾਰੀ, ਤਾਂ ਰੋੜਾਂ ਦੇ ਉੱਤੋਂ ਇੱਕ ਥਾਂ ਤੋਂ ਖਿਸਕ ਕੇ ਕਹੀ ਨੇ ਦੂਜੇ ਥਾਂ ਤੇ ਜਾ ਕੇ ਟੱਪ ਲਾਇਆ। ਬਾਬਾ ਬੁੱਢਾ ਜੀ ਨੇ ਇਸ ਦੇ ਬਾਰੇ ਗੁਰੂ ਸਾਹਿਬ ਜੀ ਤੋਂ ਬਚਨ ਪੁੱਛਿਆ ਕਿ ਪਾਤਸ਼ਾਹ ਜੀ, ਇਹ ਦੋ ਸਥਾਨਾਂ ਦੇ ਉੱਤੇ ਕਹੀ ਕਿਉਂ ਲੱਗੀ ਹੈ? ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਇਹ ਨਗਰ ਇੱਕ ਵਾਰ ਇੱਥੇ ਵਸੇਗਾ ਅਤੇ ਮੈਂ ਚੌਥੇ ਜਾਮੇ ਦੇ ਵਿੱਚ ਦੁਬਾਰਾ ਫਿਰ ਆਵਾਂਗਾ, ਇਸ ਨਗਰ ਦਾ ਨਾਮ ਵੀ ਹੋਰ ਰੱਖਾਂਗਾ ਅਤੇ ਦੂਜੇ ਸਥਾਨ ਦੇ ਉੱਤੇ ਫਿਰ ਇਹ ਨਗਰ ਵਸੇਗਾ। ਗੁਰੂ ਸਾਹਿਬ ਨੇ ਆਪਣੇ ਸੇਵਕ ਦੀ ਅੰਦਰ ਦੇ ਵਿੱਚ ਪਈ ਹੋਈ ਚਿੰਤਾ ਨੂੰ ਪ੍ਰਕਾਸ਼ਮਾਨ ਕਰ ਦਿੱਤਾ ਅਤੇ ਉਹਨਾਂ ਦਾ ਭਰਮ ਨਿਵਰਤ ਕੀਤਾ।
ਤਾਂ ਜੋ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਦੀ ਬੇਨਤੀ ਕਰਨ ਤੇ ਇਸ ਨਗਰ ਦੀ ਨੀਂਹ ਰੱਖੀ, ਉਸ ਦੇ ਪਰਥਾਏ ਕਵੀ ਮੰਗਲ ਸਿੰਘ ਜੀ ਉਪਦੇਸ਼ਕ ਲਿਖਦੇ ਨੇ, ਨਾਮ ਧਰਾ ਭਾਨਾ ਤਲਵੰਡੀ, ਗੁਰ ਸਭ ਨੂੰ ਮਠਿਆਈ ਵੰਡੀ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਮੈਂ ਦੁਬਾਰਾ ਚੌਥੇ ਜਾਮੇ ਦੇ ਵਿੱਚ ਆ ਕੇ ਉਸ ਵਕਤ ਫਿਰ ਇਸ ਨਗਰ ਨੂੰ ਆਬਾਦ ਕਰਾਂਗਾ ਅਤੇ ਓਨਾ ਚਿਰ ਤੁਸੀਂ ਇਸ ਨਗਰ ਦੇ ਵਿੱਚ ਸੁੱਖ ਆਰਾਮ ਦੇ ਨਾਲ ਵਸੋ। ਗੁਰੂ ਸਾਹਿਬ ਜੀ ਦੇ ਇਸ ਪਰਉਪਕਾਰ ਦੇ ਬਾਬਾ ਬੁੱਢਾ ਜੀ ਅਤੇ ਉਹਨਾਂ ਦਾ ਪਰਿਵਾਰ ਅਤੇ ਆਸ-ਪਾਸ ਜੋ ਵੀ ਛੱਪਰਾਂ ਦੇ ਵਿੱਚ ਰਹਿ ਰਹੇ ਸਨ, ਉਹਨਾਂ ਦੇ ਸੰਗੀ ਸਾਥੀ ਸਾਰੇ ਧੰਨਵਾਦੀ ਹੋਏ। ਗੁਰੂ ਸਾਹਿਬ ਜੀ ਨੇ ਉਹਨਾਂ ਤੇ ਅਪਾਰ ਕਿਰਪਾ ਕੀਤੀ, ਤਾਂ ਜੋ ਇਸ ਰਮਦਾਸ ਨਗਰ ਦਾ ਪਹਿਲਾ ਨਾਮ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਨਾ ਤਲਵੰਡੀ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।